ਅਰਵਿੰਦ ਕੇਜਰੀਵਾਲ ਦੀ ਤਾਂ ਪੈਸਾ ਕੋਈ ਮਿਲਿਆ ਨਹੀਂ, ਕੋਈ ਮਨੀ ਟ੍ਰੇਲ ਨਹੀਂ ਮਿਲਿਆ, ਪਰੰਤੂ ਸ਼ਰਤ ਚੰਦਰ ਰੈਡੀ ਦਾ ਇਹਨਾਂ ਨੂੰ ਚੋਣ ਫੰਡ ਦੇ ਰੂਪ ਦੇ ਵਿੱਚ ਉਹ 6,000 ਕਰੋੜ ਰੁਪਏ ਦਿੱਤਾ ਗਿਆ।
ਉਹਨਾਂ ਕੋਲੇ ਪੈਸਾ, ਲਾਲਚ ਪਰ ਇੱਕੋ ਇੱਕ ਆਮ ਆਦਮੀ ਪਾਰਟੀ ਤਰੀਕੇ ਨਾਲ, ਕਿਉਂਕਿ ਸਾਡਾ ਇਕੱਠ ਜਿਹੜਾ ਇਹ ਮੋਦੀ ਸਾਹਿਬ ਤੱਕ ਪਹੁੰਚ ਰਿਹਾ ਹੈ ਕਿ ਮੈਂ ਜਿਹੜੀਆਂ ਬੇਨਤੀਆਂ ਜਾਂ ਬ੍ਰਿਧ ਲੋਕਾਂ ਦਾ ਸਾਥ ਨਹੀਂ ਲੈਣਾ, ਕਿਸੇ ਦੇ ਗੁੰਮਰਾਹ ਨਹੀਂ ਹੋਣਾ, ਕਿਉਂਕਿ ਜਦੋਂ ਦੂਜੀਆਂ ਪਾਰਟੀਆਂ ਵਾਲੇ ਕਹਿ ਦਿੰਦੇ ਜੀ ਕੰਮ ਤਾਂ ਹੋਈ ਹੈ, ਤੁਸੀਂ ਪੁੱਛਿਆ ਕਰੋ ਕਿ ਕੰਮ ਜਿਹੜੇ ਤੁਸੀਂ ਕਹਿੰਦੇ ਹੋ
ਉਹਦਾ ਸਭ ਕੁਝ ਮਿਲ ਗਿਆ, ਉਹਨੂੰ ਕੋਈ ਅੰਦਰ ਨਹੀਂ ਕੀਤਾ। ਬੀਜੇਪੀ ਦੇ ਕੋਈ ਮਤਲਬ ਕਿਸੇ ਕਿਸਮ ਦਾ ਮੁਕੱਦਮਾ ਨਹੀਂ ਤੇ ਆਮ ਆਦਮੀ ਦੇ ਮੁਕੱਦਮਾ। ਜਾਇਜ਼ ਤੌਰ ਤੇ ਕਰਨ ਦਾ ਮਤਲਬ ਕੀ ਹੈ? ਜਿਹੜਾ ਕੋਈ ਬੰਦਾ ਜੇਲ੍ਹ ਲੱਗਦਾ ਹੈ ਉਹਨਾਂ ਨੂੰ, ਜਿਹੜਾ ਕੋਈ ਬੰਦਾ ਕਰੇ। ਮਨੀਸ਼ ਸਿਸੋਦੀਆ ਦਾ ਕੀ ਕਸੂਰ ਹੈ? ਕੀ ਕਸੂਰ ਹੈ? ਸੰਦਰ ਜੈਨ ਦਾ ਸਾਲ ਭਰ ਹੋ ਗਏ, 2 ਸਾਲ ਹੋ ਗਏ। ਇਹ ਸਿਰਫ ਤੇ ਸਿਰਫ
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿਰਫ ਇਸੇ ਸੋਚ ਦੇ ਨਾਲ ਕੰਮ ਕਰ ਰਹੀ ਹੈ ਕਿ ਕਿਵੇਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਪਾਈਏ। ਤਰੱਕੀ ਦੀ ਸੋਚ ਦੇ ਨਾਲ ਪੰਜਾਬ ਸਰਕਾਰ ਸਰਕਾਰੀ ਖਜ਼ਾਨਿਆਂ ਨੂੰ ਵਧਾਉਣ ਦੇ ਨਾਲ-ਨਾਲ ਆਮ ਲੋਕਾਂ ਦੀ ਜੇਬ ਤੇ ਪੈ ਰਹੇ ਬੇਮਤਲਬ ਦੇ ਬੋਝ ਨੂੰ ਘਟਾਉਣ ਲਈ ਵੀ ਕੰਮ ਕਰ ਰਹੀ ਹੈ, ਜਿਸ ਦਾ ਸਭ ਤੋਂ ਵੱਡਾ ਸਬੂਤ ਹੈ ਸੂਬੇ ਦੇ ਵਿੱਚ ਸਮਝੌਤੇ ਦੀ ਤੈਅ ਮਿਤੀ ਤੋਂ ਬਾਅਦ ਨਜਾਇਜ਼ ਤੌਰ ਤੇ ਚੱਲ ਰਹੇ ਟੋਲ ਪਲਾਜ਼ਿਆਂ ਨੂੰ ਬੰਦ ਕਰਵਾਉਣਾ। ਪੰਜਾਬ ਸਰਕਾਰ ਨੇ ਸੂਬੇ ਦੇ ਵਿੱਚ ਹੁਣ ਤੱਕ 16 ਟੋਲ ਪਲਾਜ਼ਿਆਂ ਨੂੰ ਬੰਦ ਕਰਵਾ ਦਿੱਤਾ ਹੈ। ਇਹਨਾਂ ਟੋਲ ਪਲਾਜ਼ਿਆਂ ਦੇ ਬੰਦ ਹੋਣ ਦੇ ਨਾਲ ਜਿੱਥੇ ਇੱਕ ਪਾਸੇ ਸੂਬੇ ਦੇ ਵਾਸੀਆਂ ਨੂੰ ਇਹਨਾਂ ਟੋਲ ਪਲਾਜ਼ਿਆਂ ਦੀਆਂ ਲੰਬੀਆਂ ਲਾਈਨਾਂ ਵਿੱਚ ਖੜੇ ਹੋਣ ਤੋਂ ਛੁਟਕਾਰਾ ਮਿਲਿਆ ਹੈ ਤੇ ਉੱਥੇ ਹੀ ਉਹਨਾਂ ਦੇ ਟਾਈਮ ਦੀ ਵੀ ਬਚਤ ਹੋਈ ਹੈ। ਨਾਲ ਹੀ ਉਹਨਾਂ ਦੀ ਜੇਬ ਤੋਂ ਲਗਭਗ 58.77 ਲੱਖ ਰੁਪਏ ਰੋਜ਼ਾਨਾ ਦੇ ਹਿਸਾਬ ਨਾਲ ਪੈ ਰਹੇ ਬੋਝ ਨੂੰ ਵੀ ਖਤਮ ਕੀਤਾ ਗਿਆ।
ਹਰ ਰੋਜ਼ ਕਿੰਨੇ ਰੁਪਏ ਜਾਂਦਿਆਂ ਦੇ, ਕਿੰਨੇ ਰੁਪਏ ਆਉਂਦਿਆਂ ਦੇ ਲੱਗਦੇ ਸੀ। ਸਰਕਾਰ ਦੇ ਇੱਕ ਪੈਸੇ ਨੂੰ ਤੁਹਾਡਾ ਪੈਸਾ ਸਮਝਦਾ ਮੈਂ ਕਹਿਣਾ ਕਿ ਇਹਨੂੰ ਇੱਕ ਇੱਕ ਆਇਆ ਲੋਕਾਂ ਵੱਲੋਂ ਟੈਕਸ ਦਾ, ਇਹਨੂੰ ਡੇਢ ਪੈਸਾ ਬਣਾ ਕੇ ਭੇਜਾਂਗੇ ਵਾਪਸ।
ਇੰਨਾ ਹੀ ਨਹੀਂ, ਆਉਣ ਵਾਲੇ ਦਿਨਾਂ ਵਿੱਚ ਸੂਬਾ ਸਰਕਾਰ ਵੱਲੋਂ ਹੋਰ ਟੋਲ ਪਲਾਜ਼ੇ ਬੰਦ ਕਰਵਾਏ ਜਾਣਗੇ ਤੇ ਸੂਬਾ ਵਾਸੀਆਂ ਨੂੰ ਹੋਰ ਰਾਹਤ ਦਿਲਵਾਈ ਜਾਏਗੀ। ਪੁਗਾ ਰਹੀ ਹੈ ਸੂਬਾ ਸਰਕਾਰ ਆਪਣੇ ਹਰ ਬੋਲ, ਬੰਦ ਕਰਵਾ ਰਹੀ ਹੈ ਸੂਬੇ ਅੰਦਰ ਮਿਆਦ ਪੁੱਗੇ ਟੋਲ।
ਆਮ ਆਦਮੀ ਪਾਰਟੀ ਦੀ ਜਿਹੜੀ ਚੜ੍ਹਤ ਹੋ ਰਹੀ ਹੈ, ਉਹ ਚੜ੍ਹਤ ਰੋਕਣ ਵਾਸਤੇ ਕੀਤਾ ਜਾ ਰਿਹਾ।
ਹੋਰ ਆਪਾਂ ਕੀ ਖੜੇ ਹੋ
ਉਹ ਨਥਿੰਗ।
ਕਿ ਲੋਕ
ਅੱਜ ਉਹਦਾ ਰਾਜ ਹੈ, ਉਹਨਾਂ ਨੇ ਕੀ ਨਹੀਂ ਕੁਛ ਕੀਤਾ। ਅੱਜ ਸਾਰੇ ਇੰਡੀਆ ਨੂੰ ਤਬਾਹ ਕਰਤਾ।
ਅੱਜ ਵੀ ਜਵਾਨ ਖੜੇ ਆ ਸਾਡੇ ਵਿੱਚ ਗੱਲ ਕਰਨ ਤੁਸੀਂ ਜਵਾਨ ਜਿੰਨੇ ਵੀ ਫੋਟੋਗ੍ਰਾਫਰ ਨੇ ਲੈ ਰਹੇ ਹੋ, ਤਾਂ ਇੱਕ ਅਕੈਡਮੀ ਬਣੀ ਹੋਈ ਹੈ, ਕਿਉਂਕਿ ਲਾਈਵ ਵੀ ਚੱਲਦਾ,
ਅੱਜ 85,000 ਕਰੋੜ ਜਾਂ 85 ਕਰੋੜ ਲੋਕ ਅਸੀਂ ਉਹਨੂੰ ਆਟਾ ਦਾਲ ਦੇ ਰਹੇ ਹਾਂ। ਇਹਦਾ ਮਤਲਬ ਜੇ 76 ਸਾਲ ਤੋਂ ਬਾਅਦ ਵੀ ਅਸੀਂ 85 ਕਰੋੜ ਲੋਕਾਂ ਨੂੰ ਆਟਾ ਦਾਲ ਦੇ ਰਹੇ ਹਾਂ ਤੇ ਅਸੀਂ ਵਿਕਾਸ ਕੀਤਾ।
ਪਾਰਟੀਆਂ ਇਕੱਠੀਆਂ ਹੋਈਆਂ ਸੀ।
ਆਮ ਆਦਮੀ ਪਾਰਟੀ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਦੱਸ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਨੂੰ ਉਸ ਦੇ ਤੌਰ ਤੇ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਸੋਚ ਵੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੀ, ਸਾਰੀਆਂ ਪਾਰਟੀਆਂ ਨੂੰ ਇਕੱਠਿਆ ਕਰਨਾ। ਤਾਂ ਮੋਦੀ ਸਾਹਿਬ ਨੂੰ ਇਹ ਫਿੱਟ ਨਹੀਂ ਹਜਮ ਨਹੀਂ ਹੋਇਆ ਕਿ ਕੇਜਰੀਵਾਲ ਸਾਹਿਬ ਜਦੋਂ ਬਾਹਰ ਆ ਗਏ ਤਾਂ ਫਿਰ ਇਹ ਜਿਹੜਾ ਅਲਾਇੰਸ ਹੈ ਉਸੇ ਤਰ੍ਹਾਂ ਚੱਲੇਗਾ।
ਪਿਸਟਲ ਬੁੱਧਰਾ ਮੇਰੇ ਨਾਲ ਨੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਭਾਜਪਾ ਦਰੁਸਤ ਠਹਿਰਾਉਂਦੀ ਆ, ਕਹਿੰਦੇ ਸਰਗਣਾ ਨੇ 100 ਕਰੋੜ ਦਾ ਹੇਰਫੇਰ ਹੋਇਆ, ਸ਼ਰਾਬ ਘੁਟਾਲਾ ਹੋਇਆ ਤੇ ਉਹੀ ਪੈਸਾ ਚੋਣ ਪ੍ਰਚਾਰ 'ਚ ਵਰਤਿਆ ਗਿਆ, ਪਰ ਤੁਸੀਂ ਕਹਿੰਦੇ ਹੋ ਕਿ ਗ੍ਰਿਫਤਾਰੀਆਂ ਹੀ ਗੈਰ ਸੰਵਿਧਾਨਿਕ ਨੇ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਅਲਾਇੰਸ ਦੇ ਵਿੱਚ ਜਿਹੜੇ ਨਾਇਡੂ ਸਾਹਿਬ ਤੇ ਸਾਡੇ ਦੂਜੇ ਮੁੱਖ ਮੰਤਰੀ ਇੱਕ ਹੋਰ ਸੀ, ਉਸ ਵੇਲੇ ਨਾਲ ਸੀ, ਪਰ ਬਾਅਦ ਵਿੱਚ
ਦੇਖੋ, ਸ਼ਰਤ ਚੰਦਰ ਰੈਡੀ ਜਿਹੜਾ ਇਹ ਕਹਿੰਦਾ ਹੈ ਵੀ ਮੈਂ ਉਹਦਾ ਨਾਂ ਲਿਆ ਜਿਹਨੇ ਕੇਜਰੀਵਾਲ ਸਾਹਿਬ ਦਾ, ਉਸ ਤੋਂ ਅਰਵਿੰਦ ਕੇਜਰੀਵਾਲ ਦੀ ਤਾਂ ਪੈਸਾ ਕੋਈ ਮਿਲਿਆ ਨਹੀਂ, ਕੋਈ ਮਨੀ ਟ੍ਰੇਲ ਨਹੀਂ ਮਿਲਿਆ, ਪਰੰਤੂ ਸ਼ਰਤ ਚੰਦਰ ਰੈਡੀ ਦਾ ਇਹਨਾਂ ਨੂੰ ਚੋਣ ਫੰਡ ਦੇ ਰੂਪ ਦੇ ਵਿੱਚ
ਉਧਰ ਵੋਟਾਂ ਪਾਈਆਂ ਭਾਰਤੀ ਜਨਤਾ ਪਾਰਟੀ, ਅੱਜ ਉਹਨਾਂ ਦੀ ਸਰਕਾਰ ਤੀਜੀ ਵਾਰੀ ਫਿਰ ਬਣੀ। ਉਹਨਾਂ ਕੋਲੇ ਪੈਸਾ, ਲਾਲਚ ਜਿਹੜੇ ਖਰੀਦੋ ਫਰੋਖਤ ਕਰ ਲੈਂਦੇ ਨੇ।
ਪਰ ਇੱਕੋ ਇੱਕ ਆਮ ਆਦਮੀ ਪਾਰਟੀ ਜਿਹੜੀ ਭਾਰਤ ਦੇ ਵਿੱਚ
ਉਹ 6000 ਕਰੋੜ ਰੁਪਏ ਦਿੱਤਾ ਗਿਆ। ਤੁਸੀਂ ਉਹਦਾ ਜਿਹੜਾ ਮਨੀ ਟ੍ਰੇਲਿੰਗ ਵੀ ਨਿਕਲੀ, ਸੁਪਰੀਮ ਕੋਰਟ ਵੱਲੋਂ ਵੀ ਜਦੋਂ ਆਰਡਰ ਕੀਤਾ ਗਿਆ ਸੀਗਾ ਸਾਰੇ ਬੈਂਕਾਂ ਨੂੰ ਵੀ ਇਹ ਦੱਸੋ, ਐਡਾ ਵੱਡਾ ਘਪਲਾ, ਸਾਨੂੰ ਤਾਂ ਕੁਝ ਮਿਲਿਆ ਨਹੀਂ,
ਇੱਕ ਚੰਗੀ ਵਿਚਾਰਧਾਰਾ ਲੈ ਕੇ ਚੱਲੀ ਹੈ, ਚੰਗੀ ਰਾਜਨੀਤੀ। ਕੇਜਰੀਵਾਲ ਸਾਹਿਬ ਅਕਸਰ ਕਹਿੰਦੇ ਹੁੰਦੇ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਬਦਲਣ ਆਏ।
ਜੀ
ਨਾ ਕੋਈ ਲੈਣ ਦਿੱਤਾ ਕਿ ਨਾ ਦੇਣ ਵਾਲਾ ਮਿਲਿਆ, ਨਾ ਲੈਣ ਵਾਲਾ ਮਿਲਿਆ।
ਅੱਜ ਅਸੀਂ ਇੱਥੇ ਰੋਸ ਮੁਜ਼ਾਹਰਾ ਸਾਡਾ ਸ਼ਾਂਤਮਈ ਤਰੀਕੇ ਨਾਲ, ਕਿਉਂਕਿ ਸਾਡਾ ਇਕੱਠ ਜਿਹੜਾ ਇਹ ਮੋਦੀ ਸਾਹਿਬ ਤੱਕ ਪਹੁੰਚ ਜਾਏ ਕਿ ਮੈਂ ਜਿਹੜੀਆਂ ਬੇਹੂਦੀਆਂ
ਉਹਦਾ ਸਭ ਕੁਝ ਮਿਲ ਗਿਆ, ਉਹਨੂੰ ਕੋਈ ਅੰਦਰ ਨਹੀਂ ਕੀਤਾ। ਬੀਜੇਪੀ ਦੇ ਕੋਈ ਮਤਲਬ ਕਿਸੇ ਕਿਸਮ ਦਾ ਮੁਕੱਦਮਾ ਨਹੀਂ ਤੇ ਆਮ ਆਦਮੀ ਪਾਰਟੀ ਮੁਕੱਦਮਾ।
ਠੀਕ ਹੈ।
ਇਹਦਾ ਮਾੜੀ ਧਾਰ ਗਰੀਬਾਂ ਤੇ, ਕੋਈ ਇਹੋ ਜਿਹੀ ਗੱਲ ਨਹੀਂ।
ਗ੍ਰਿਫਤਾਰੀਆਂ ਕਰ ਰਿਹਾ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ, ਤਾਂ ਇਹ ਲੋਕ ਸਾਥ ਦੇਣਗੇ,
ਸਾਡਾ ਇੱਕ ਪੈਸਾ ਵੀ ਨਹੀਂ ਕਿਤੇ ਹੋਇਆ, ਨਾ ਹੀ ਅਰਵਿੰਦ ਕੇਜਰੀਵਾਲ ਜਿਹੇ ਜਿਹੇ ਹੈਗੇ ਨੇ। ਅਰਵਿੰਦ ਕੇਜਰੀਵਾਲ ਇੱਕ ਸਿਆਸਤ ਦੇ ਵਿੱਚ ਇੱਕ ਇਹੋ ਜਿਹਾ ਚਿਹਰਾ ਨੇ ਜਿਹੜਾ ਸਦੀਆਂ ਤੋਂ ਬਾਅਦ ਲੋਕਾਂ ਨੂੰ ਕਿਤੇ ਮਿਲਦਾ ਵਧੀਆ।
ਅਸੀਂ ਉਹਨਾਂ ਦੇ ਨਾਲ ਹੈ। ਕੇਜਰੀਵਾਲ ਸਾਹਿਬ ਦੀ ਸੋਚ ਨੂੰ ਕੈਦ ਨਹੀਂ ਕੀਤਾ ਜਾ ਸਕਦਾ।
ਉਹਨੂੰ ਸਿਰਫ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਚੜ੍ਹਤੀ 10 ਸਾਲਾਂ ਦੀ, ਉਹਨੂੰ ਖਤਮ ਕਰਨ
ਜਦੋਂ ਕੋਈ ਮਿਲਣ ਜਾਂਦਾ
ਪਰ ਜਿਹੜਾ
ਵਾਸਤੇ ਸਭ ਕੁਝ ਹੋਇਆ ਜੀ।
ਤਾਂ ਮਾਨ ਸਾਹਿਬ ਮਿਲਣ ਗਏ ਸੀ ਤਾਂ ਉਹਨਾਂ ਨੇ ਹਮੇਸ਼ਾ ਇਹੀ ਪੁੱਛਦੇ ਨੇ ਕਿ ਪੰਜਾਬ ਵਾਲੋਂ ਕਾ ਕਿਆ ਹਾਲ ਹੈ,
ਵਾਰ-ਵਾਰ 100 ਕਰੋੜ ਦਾ ਜ਼ਿਕਰ ਕੀਤਾ ਜਾ ਰਿਹਾ, ਮਨੀ ਟ੍ਰੇਲ ਦਾ ਜ਼ਿਕਰ ਕੀਤਾ ਜਾ ਰਿਹਾ, ਹਾਲਾਂਕਿ ਦੇ ਵਿੱਚ ਮੁੱਖ ਆਰੋਪੀ ਦੇ ਵਜੋਂ ਅਰਵਿੰਦ ਕੇਜਰੀਵਾਲ ਦਾ ਨਾਮ ਸ਼ਾਮਿਲ ਕੀਤਾ ਜਾ ਰਿਹਾ।
ਇਹ ਦੀ ਗੱਲ ਵੀ ਨਹੀਂ ਕਰਦੇ।
ਜੋ ਜਿਹਦਾ ਰਾਜ ਹੈ ਜੀ, ਉਹ ਸਭ ਕੁਝ ਕਰ ਸਕਦਾ। ਅੱਜ ਉਹਦਾ ਰਾਜ ਹੈ, ਉਹਨਾਂ ਨੇ ਕੀ ਨਹੀਂ ਕੁਝ ਕੀਤਾ। ਅੱਜ ਸਾਰੇ ਇੰਡੀਆ ਨੂੰ ਤਬਾਹ ਕਰਤਾ।
ਆ ਜਿਹੜੇ ਜਵਾਨ ਖੜੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਬੈਠ ਜਾਓ ਪਿੱਛੇ, ਫਿਰ ਨਹੀਂ ਗੱਲ ਬਣਦੀ।
ਅੱਜ 78,000, ਇਹਨਾਂ ਖੁਦ ਕਹਿੰਦੇ ਨੇ 85,000 ਕਰੋੜ ਜਾਂ 85 ਕਰੋੜ ਲੋਕ ਅਸੀਂ ਉਹਨਾਂ ਨੂੰ ਆਟਾ ਦਾਲ ਦੇ ਰਿਹਾ।
ਤੇ ਤੁਸੀਂ ਜਵਾਨ ਜਿੰਨੇ ਵੀ ਫੋਟੋਗ੍ਰਾਫਰ ਜਾਂ ਫੋਟੋ ਲੈ ਰਹੇ ਹੋ, ਤਾਂ ਇੱਕ ਗੈਲਰੀ ਬਣੀ ਹੋਈ ਹੈ, ਕਿਉਂਕਿ ਇਹਦੇ ਵਿੱਚ ਲਾਈਵ ਵੀ ਚੱਲਦਾ ਤਾਂ ਬੜੀ ਡਿਸਟਰਬੈਂਸ ਹੁੰਦੀ ਹੈ।
ਇਹਦਾ ਮਤਲਬ ਜੇ 76 ਸਾਲ ਤੋਂ ਬਾਅਦ ਵੀ ਅਸੀਂ 85 ਕਰੋੜ ਲੋਕਾਂ ਨੂੰ ਆਟਾ ਦਾਲ ਦੇ ਰਹੇ ਤੇ ਅਸੀਂ ਵਿਕਾਸ ਕੀਤਾ। ਸਾਡਾ ਹਰੇਕ ਕੰਮ ਤੋਂ ਸਾਰੀ ਚੀਜ਼ ਤਾਂ ਉਹ ਅੰਬਾਨੀ ਅਡਾਨੀ ਦੇ ਰਿਹਾ।
ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਹ ਕੈਮਰੇ ਦੇ ਅੱਗੇ ਨਾ ਆਓ, ਤਾਂ
ਭਾਰਤ ਦਾ ਬੇੜਾ ਹੰਗਰ ਦੇ ਇੰਡੈਕਸ ਦੇ ਵਿੱਚ ਲਾ ਲੈ, ਖੁਸ਼ੀ ਰਹਿਣ ਵਾਲੇ ਇੰਡੈਕਸ 'ਚ ਲਾ ਲੈ, ਜਿਹੜੇ ਕਿਸੇ ਵੀ ਕੰਮ ਦੇ ਵਿੱਚ ਅਸੀਂ ਪੂਰੇ ਨਹੀਂ ਉਤਰੇ।
ਪੁਲਿਸ ਵਾਲੇ ਸੱਜਣ ਵੀ ਜਿਹੜੇ ਆ ਥੋੜਾ ਜਿਹਾ ਲੈ ਲਓ ਸਾਈਡ ਤੇ, ਲੋਕਾਂ ਨੂੰ ਦਿਖਾਈ ਨਹੀਂ ਦਿੰਦਾ, ਕਿਉਂਕਿ ਕਾਫੀ ਦੂਰੋਂ ਤੋਂ, ਜਿਸ ਤਰ੍ਹਾਂ ਸਾਡਾ ਹਲਕਾ ਇੱਥੋਂ 250 ਕਿਲੋਮੀਟਰ ਦੂਰ ਹੈ, ਇੰਨੀ ਦੂਰ ਤੋਂ ਇਹ ਜਥੇ ਵਿੱਚ ਆਏ ਆ ਸਾਰੇ।
ਉਹਨਾਂ ਨੇ ਸਿਰਫ ਆਪਦੇ ਵਿਰੋਧੀਆਂ ਨੂੰ ਦੱਬਣਾ ਹੈ। ਅੱਜ ਕੋਈ ਬੰਦਾ ਬੀਜੇਪੀ ਜੁਆਇਨ ਕਰ ਲੇ ਕੋਈ ਵੀ, ਉਹ ਬਿਲਕੁਲ ਹੋ ਜਾਂਦਾ। ਪਹਿਲਾਂ ਦੇਖੀ ਆਪਾਂ ਨੇ, ਜਿੰਨੇ ਵੀ ਰਹਿ ਗਏ ਨੇ, ਜਿਹੜੇ ਬੰਦੇ ਗਏ ਨੇ ਬੀਜੇਪੀ ਦੇ ਵਿੱਚ, ਉਹ ਸਾਫ਼ ਹੋ ਜਾਂਦੇ ਨੇ। ਜਿਹੜਾ ਇਹਦੇ ਨਾਲ ਖੜੇ ਨੇ ਬਿਲਕੁਲ, ਉਹਨਾਂ ਦਾ ਨੁਕਸਾਨ ਹੋ ਰਿਹਾ, ਪਰ ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਨਜਾਇਜ਼ ਕਰ ਰਹੇ ਨੇ, ਇਸ ਕਰਕੇ ਇਹ 240 ਸੀਟਾਂ ਦੇ ਸਿਮਟ ਗਏ।
ਇਹ ਕਿਉਂ ਪਹੁੰਚੇ ਹੈ? ਕਿ ਇਹਨਾਂ ਨੂੰ ਆਪਣੇ ਹਰਮਨ ਪਿਆਰੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਨਾਲ ਮੁਹੱਬਤ ਹੈ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਜੜ ਲਾਈ, ਬੂਟਾ ਲਾਇਆ, ਅੱਜ ਉਹ ਵੱਡਾ ਹੋ ਕਈ ਸਟੇਟਾਂ ਦੇ ਵਿੱਚ ਸਰਕਾਰ ਬਣ ਗਈ ਆ।
ਸੂਬਿਆਂ ਦੀ ਸਿਆਸਤ ਤੇ ਆ ਕੇ ਤਾਂ ਇਹ ਸਵਾਲ ਤੁਹਾਡੇ ਤੇ ਵੀ ਉੱਠਦਾ ਹੈ ਕਿ ਤੁਸੀਂ ਵੀ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਹੋ, ਤੁਸੀਂ ਵੀ ਲੀਡਰਾਂ ਨੂੰ, ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਡਰਾਉਣ ਦੇ ਲਈ ਵਿਜੀਲੈਂਸ ਦਾ ਡੰਡਾ ਚਲਾਉਣੇ ਹੋ।
ਉਹ ਦਿਨ ਦੂਰ ਨਹੀਂ ਕਿ ਜਦੋਂ ਸਾਡੇ ਅਰਵਿੰਦ ਕੇਜਰੀਵਾਲ ਜੀ ਵੀ ਭਾਰਤ ਦੇ ਪ੍ਰਧਾਨ ਮੰਤਰੀ ਹੋਣਗੇ
ਤੁਸੀਂ ਐਂ ਦੇਖੋ ਵੀ 2.5 ਸਾਲ ਹੋ ਗਏ, 2.5 ਸਾਲ ਹੋ ਗਏ, ਜਿਨ੍ਹਾਂ ਲੋਕਾਂ ਨੇ ਪੈਸਾ ਖਾਧਾ, ਭਾਵੇਂ ਧਰਮ ਸੋਚ ਸੀ ਭਾਵੇਂ ਹੋਰ ਸੀ, ਲੋਕਾਂ ਨੂੰ ਚੰਗੀ ਤਰ੍ਹਾਂ ਪਤਾ, ਪਹਿਲਾਂ ਪਤਾ ਸੀ ਵੀ ਉਹ ਖਾ ਰਹੇ ਨੇ ਔਰ ਉਹਨਾਂ ਵਜ਼ੀਫਾ ਖਾਧਾ ਵੀ ਹੈ।
ਤੇ ਜਿਹੜੇ ਆ ਡਰਾਮੇਬਾਜ਼ ਸੀ ਇਹ ਭੱਜ ਜਾਣ।
ਅਸੀਂ ਉਹਨਾਂ ਨੂੰ ਵਾਸਤੇ ਕੀਤਾ, ਉਹਨਾਂ ਵਾਸਤੇ ਕਾਨੂੰਨ ਆਪਣਾ ਜਿਹੜਾ ਸਕੰਜਾ ਕੱਸ ਰਹੀ ਹੈ, ਅਸੀਂ ਨਹੀਂ ਕੱਸ ਰਹੇ।
ਅਸੀਂ ਸਾਰੇ ਇਕੱਠੇ ਹੋ ਕੇ
ਸਾਡਾ ਫਰਜ਼ ਸੀ ਲੋਕਾਂ ਸਾਹਮਣੇ ਨੰਗਾ ਕਰਨਾ, ਕਰਤਾ। ਜੇਕਰ ਕੇਜਰੀਵਾਲ ਸਾਹਿਬ ਨੂੰ ਮਿਲੇ ਨਹੀਂ ਬੰਦਾ, ਕੋਈ ਪੈਸਾ ਨਹੀਂ ਮਿਲਿਆ, ਨਾ ਪੈਸੇ ਦੇਣ ਵਾਲਾ ਮਿਲਿਆ, ਤੇ ਉਹਨਾਂ ਦੇ ਵਿੱਚ ਨਜਾਇਜ਼ ਤੌਰ ਤੇ ਕਰਨ ਦਾ ਮਤਲਬ ਕੀ ਹੈ?
ਇਸੇ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ, ਭ੍ਰਿਸ਼ਟ ਪਾਰਟੀਆਂ, ਭ੍ਰਿਸ਼ਟ ਲੋਕਾਂ ਦਾ ਸਾਥ ਨਹੀਂ ਦੇਣਾ, ਕਿਸੇ ਤੇ ਗੁੰਮਰਾਹ ਨਹੀਂ ਹੋਣਾ।
ਜਿਹੜਾ ਕੋਈ ਬੰਦਾ ਜੇ ਲੱਗਦਾ ਉਹਨਾਂ ਨੂੰ, ਜਿਹੜਾ ਕੋਈ ਬੰਦਾ ਕਰੇ। ਮਨੀਸ਼ ਸਿਸੋਦੀਆ ਦਾ ਕੀ ਕਸੂਰ ਹੈ?
ਕਿਉਂਕਿ ਜਦੋਂ ਦੂਜੀਆਂ ਪਾਰਟੀਆਂ ਵਾਲੇ ਕਹਿ ਦਿੰਦੇ ਜੀ ਕੰਮ ਤਾਂ ਹੋ ਰਹੀ ਹੈ, ਤੁਸੀਂ ਪੁੱਛਿਆ ਕਰੋ ਕਿ ਕੰਮ ਜਿਹੜੇ ਤੁਸੀਂ ਕਹਿੰਦੇ ਹੋ ਉਹ ਤਾਂ ਨਹੀਂ ਹੋ ਰਹੇ, ਬਾਕੀ ਸਾਰੇ ਹੋ ਰਹੇ।
ਕੀ ਕਸੂਰ ਹੈ? ਸੰਦਰ ਜੈਨ ਦਾ ਸਾਲ ਭਰ ਹੋ ਗਏ, 2 ਸਾਲ ਹੋ ਗਏ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਜਿਹੜੀ ਚੜ੍ਹਤ ਹੋ ਰਹੀ ਹੈ, ਉਹ ਚੜ੍ਹਤ ਰੋਕਣ ਵਾਸਤੇ ਕੀਤਾ ਜਾ ਰਿਹਾ, ਉਹ ਨਥਿੰਗ
ਜੇ ਲੋਕ ਨੌਕਰੀਆਂ ਦੇ ਪੈਸੇ ਲੈਂਦੇ ਸੀ, ਅੱਜ ਲਗਭਗ
ਬਟ ਤੁਹਾਨੂੰ ਲੱਗਦਾ ਇਹ ਸਾਰਾ ਕੁਝ ਪ੍ਰਦਰਸ਼ਨਾਂ ਦੇ ਨਾਲ ਰੁਕ ਜਾਏਗਾ?
ਨਹੀਂ। ਇੱਕ ਲੋਕਾਂ ਨੂੰ ਜਾਗਰਤ ਕਰਨਾ ਹੁੰਦਾ ਹੈ, ਇੱਕ ਲੋਕਾਂ ਨੂੰ, ਇੱਕ ਡੈਮੋਕ੍ਰੇਸੀ ਹੈ, ਉਹਦਾ ਜਿਹੜੀ ਆਵਾਜ਼ ਦਾ ਬੁਲੰਦ ਕਰਨੀ ਕਰਨੀ ਹੈ ਨਾ।
47,000 ਦੇ ਗੇੜ ਵਿੱਚ ਸਰਕਾਰੀ ਨੌਕਰੀਆਂ ਜਿਹੜੀਆਂ ਨੌਜਵਾਨਾਂ ਨੂੰ
ਅੱਜ ਬਰਾਜ ਬੰਦ ਹੋ ਰਹੀ ਹੈ।
ਜੀ
ਅੱਜ ਜੰਤਰ ਮੰਤਰ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਗਏ ਹੋਏ ਨੇ
ਬਿਨਾਂ ਪੈਸਿਆਂ ਦੇ, ਬਿਨਾਂ ਰਿਸ਼ਵਤ, ਬਿਨਾਂ ਸਿਫਾਰਿਸ਼ ਦੇ।
ਜੀ।
ਤੇ ਪੂਰੀ ਅੱਜ ਇੰਡੀਆ ਵੱਲੋਂ ਤੇ ਅਲਾਈਅੰਸ ਵੱਲੋਂ ਉੱਥੇ ਮਤਲਬ ਪੂਰਾ ਧਰਨਾ ਦਿੱਤਾ ਜਾ ਰਿਹਾ ਹੈ।
ਅੱਜ ਕਿਸੇ ਵੀ ਰਾਜਨੇਤਾ ਦੀ ਹਿੰਮਤ ਨਹੀਂ ਕਿ ਕਿਸੇ ਨੂੰ ਕੋਈ ਸਿਫਾਰਿਸ਼ ਕਰ ਦੇ ਕਿ ਸਾਡਾ ਮੁੰਡਾ ਜੀ ਸਬ ਇੰਸਪੈਕਟਰ ਸਰਵਿਸ ਕਰ ਲਓ ਜਾਂ ਪਟਵਾਰੀ ਰੱਖ ਲਓ ਜਾਂ ਸਿਪਾਹੀ ਭਰਤੀ ਕਰ ਲਓ।
ਅਸੀਂ ਵੀ ਪੰਜਾਬ ਵਿੱਚ ਕੀਤਾ ਜਾ ਰਿਹਾ ਹੈ। ਸੋ ਇਹ ਸਾਡਾ ਉਹਦਾ ਜਿੰਨਾ ਚਿਰ ਕੇਜਰੀਵਾਲ ਸਾਹਿਬ ਅੰਦਰ ਨੇ ਨਜਾਇਜ਼, ਤਾਂ ਉਹਨਾਂ ਦੇ ਹੱਕ 'ਚ ਖੜਨਾ ਇੱਕ ਪਾਰਟੀ ਦੇ ਵਰਕਰਾਂ ਦਾ ਫਰਜ਼ ਬਣਦਾ ਹੈ।